ਕਬੀਰ ਲੋਗੁ ਕਿ ਨਿੰਦੈ ਬਪੁੜਾ,ਜਿਹ ਮਨਿ ਨਾਹੀ ਗਿਆਨੁ। ਰਾਮ ਕਬੀਰਾ ਰਬਿ ਰਹੈ, ਅਵਰ ਤਜੈ ਸਭ ਕਾਮ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਛਿਆਲੀਵਾਂ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਕਥਨ ਕਰਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਮਨ ਵਿੱਚ ਆਤਮਿਕ ਗਿਆਨ ਨਹੀਂ ਹੈ, ਜਿਨ੍ਹਾਂ ਨੂੰ ਆਤਮਿਕ ਸੋਝੀ ਨਹੀਂ ਹੈ, ਗੁਰ ਸ਼ਬਦ ਦੀ ਸਮਝ ਨਹੀਂ ਹੈ, ਹੁਣ ਜੇ ਉਹ ਅਗਿਆਨਤਾ ਦੇ ਵਿੱਚ ਉਲਝੇ ਹੋਏ ਲੋਕ ਮੇਰੀ ਇਸ ਗੱਲੋਂ ਨਿੰਦਿਆ ਕਰਨਗੇ ਕਿ ਮੈਂ ਦੁਨੀਆ ਦੇ ਧਰਮ ਗ੍ਰੰਥਾਂ ਦੀਆਂ ਰੀਤਾਂ ਰਸਮਾਂ ਤਿਆਗ ਕੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਭਗਤੀ ਵਾਲਾ ਰਾਹ ਚੁਣਿਆ, ਤਾਂ ਕਬੀਰ ਸਾਹਿਬ ਕਹਿੰਦੇ ਨੇ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਨੇ, ਕਿਉਂਕਿ ਅਸਲ ਰਸਤਾ ਜਿਹੜਾ ਪਰਮਾਤਮਾ ਦੇ ਮਿਲਾਪ ਦਾ, ਮੈਂ ਉਹਦੀ ਚੋਣ ਕੀਤੀ ਹੈ। ਹੁਣ ਮੈਂ ਲੋਕਾਂ ਦੀ ਇਸ ਲਈ ਪਰਵਾਹ ਨਹੀਂ ਕਰਦਾ ਅਤੇ ਇਹ ਲੋਕ ਇਹਨਾਂ ਦੇ ਨਿੰਦਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਵਿਚਾਰੇ ਲੋਕ ਜਿਹੜੇ ਗਿਆਨ ਤੋਂ ਹੀਣੇ ਨੇ, ਇਹ ਮੇਰੀ ਉਸ ਅਵਸਥਾ ਨੂੰ ਕਦੇ ਵੀ ਸਮਝ ਨਹੀਂ ਸਕਣਗੇ, ਕਿਉਂਕਿ ਇਹ ਸਮੇਂ ਦੇ ਪੁਜਾਰੀਆਂ ਦੇ ਪਾਏ ਹੋਏ ਭੁਲੇਖਿਆਂ ਵਿੱਚ ਪੈ ਕੇ ਉਸੇ ਕਰਮਕਾਂਡ ਨੂੰ ਧਰਮ ਕਰਮ ਦਾ ਵੱਡਾ ਰਸਤਾ ਮੰਨਦੇ ਨੇ, ਪਰਮਾਤਮਾ ਦੇ ਮਿਲਾਪ ਦਾ ਰਾਹ ਮੰਨੀ ਬੈਠੇ ਨੇ। ਪਰ ਮੈਨੂੰ ਗੁਰੂ ਦੇ ਗਿਆਨ ਤੋਂ, ਗੁਰ ਧਾਰਨ ਕਰਕੇ ਗੁਰੂ ਦੇ ਸ਼ਬਦ ਤੋਂ ਆਤਮਿਕ ਅਨੁਭਵੀ ਗਿਆਨ ਹੋ ਗਿਆ ਕਿ ਅਸਲ ਵਿੱਚ ਦੁਨਿਆਵੀ ਕਰਮਕਾਂਡ ਨੇ ਜਿਹੜੇ, ਇਹ ਰੀਤਾਂ ਰਸਮਾਂ ਨੇ ਜਿਹੜੀਆਂ, ਇਹ ਮਨੌਤਾਂ ਜਿਹੜੀਆਂ ਬਣਾ ਕੇ ਸਮਾਜ ਦੇ ਜ਼ਿਹਨ ਵਿੱਚ ਬਿਠਾਈਆਂ ਗਈਆਂ ਨੇ, ਇਹ ਪਰਮਾਤਮਾ ਦੇ ਮਿਲਾਪ ਦਾ ਰਾਹ ਨਹੀਂ ਹਨ। ਇਸ ਲਈ ਕਬੀਰ ਸਾਹਿਬ ਕਹਿੰਦੇ ਨੇ ਮੈਨੂੰ ਇਹਨਾਂ ਦੇ, ਜੇ ਇਹ ਮੇਰਾ ਭੰਡੀ ਪ੍ਰਚਾਰ ਕਰਦੇ ਨੇ, ਨਿੰਦਿਆ ਕਰਦੇ ਨੇ, ਇਹਨਾਂ ਦੀ ਦੰਤ ਕਥਾ ਦਾ, ਇਹਨਾਂ ਦੰਤ ਕਹਾਣੀਆਂ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਹੁੰਦਾ। ਇਹ ਜਿਹੜੀਆਂ ਦੰਦ ਕਹਾਣੀਆਂ ਕਰਦੇ ਨੇ, ਮੈਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ। ਰਾਮ ਕਬੀਰਾ ਰੱਬ ਰਹੇ, ਅਵਰ ਤਜੈ ਸਭ ਕਾਮ। ਕਬੀਰ ਤੇ ਪਰਮਾਤਮਾ ਦੀ ਬੰਦਗੀ ਕਰ ਰਿਹਾ ਆ, ਬਾਕੀ ਸਾਰੇ ਰੀਤਾਂ ਰਸਮਾਂ ਵਾਲੇ ਝਮੇਲੇ ਛੱਡ ਕੇ ਨਾ ਜੰਜਾਲਾਂ ਵਿੱਚੋਂ ਮੁਕਤ ਆ। ਮੈਂ ਦਿਮਾਗ 'ਤੇ ਬੋਝ ਨਹੀਂ ਰੱਖਿਆ। ਕਬੀਰ ਸਾਹਿਬ ਕਹਿੰਦੇ ਆਪਣੇ ਜ਼ਿਹਨ ਵਿੱਚੋਂ ਇਹ ਭਾਰ ਹੈ ਜਿਹੜਾ ਮੈਂ ਸਾਰੇ ਉਤਾਰ ਕੇ ਰੱਖ ਦਿੱਤਾ। ਸਿਰਫ ਪਰਮਾਤਮਾ ਦੀ ਯਾਦ ਆਪਣੀ ਸੁਰਤ ਵਿੱਚ ਟਿਕਾਈ ਹੋਈ ਹੈ, ਉਸੇ ਨੂੰ ਆਧਾਰ ਬਣਾ ਕੇ ਮੈਂ ਪਰਮਾਤਮਾ ਨੂੰ ਜਪੀ ਜਾਂਦਾ। ਬਾਕੀ ਮੈਂ ਵਾਧੂ ਦੀਆਂ ਰੀਤਾਂ ਰਸਮਾਂ ਦਾ ਜਿਹੜਾ ਬੋਝ ਹੈ, ਇਹ ਆਪਣੇ ਦਿਮਾਗ ਵਿੱਚੋਂ ਕੱਢ ਦਿੱਤਾ ਹੋਇਆ। ਇਸ ਲਈ ਇਹ ਦੁਨੀਆ ਦੇ ਲੋਕੋ, ਜੇ ਤੁਸੀਂ ਇਹਨਾਂ ਰੀਤਾਂ ਰਸਮਾਂ ਨੂੰ ਆਪਣੇ ਜ਼ਿੰਦਗੀ ਦਾ ਹਿੱਸਾ ਬਣਾ ਕੇ ਚੱਲੋਗੇ ਨਾ, ਤਾਂ ਇਸ ਬੋਝ ਥੱਲੇ ਦਬੇ ਰਹੋਗੇ, ਪਰਮਾਤਮਾ ਦੀ ਭਗਤੀ ਨਹੀਂ ਹੋਣੀ। ਜੇ ਪਰਮਾਤਮਾ ਦੀ ਭਗਤੀ ਕਰਨੀ ਹੈ, ਫਿਰ ਰੀਤਾਂ ਰਸਮਾਂ, ਵਹਿਮਾਂ ਭਰਮਾਂ ਵਿਕਾਰਾਂ ਦਾ ਤਿਆਗ ਕਰਨਾ ਪਊਗਾ, ਤਾਂ ਪਰਮਾਤਮਾ ਦਾ ਸਿਮਰਨ ਹੋਣਾ ਹੈ।